ਅੰਮ੍ਰਿਤਸਰ–ਪਠਾਨਕੋਟ ਹਾਈਵੇ ਤੇ ਕੱਥੂਨੰਗਲ ਟੋਲ ਪਲਾਜ਼ਾ ਦੇ ਨੇੜੇ ਇੱਕ ਭਿਆਨਕ ਸੜਕੀ ਹਾਦਸਾ ਵਾਪਰ ਗਿਆ, ਜਿਸ ਵਿੱਚ ਇੱਕ ਬਾਈਕ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਟੱਕਰ ਦੇ ਨਾਲ ਹੀ ਬਾਈਕ ਸਵਾਰ ਨੇ ਦਮ ਤੋੜ ਦਿੱਤਾ। ਮ੍ਰਿਤਕ ਦੀ ਪਹਿਚਾਣ 36 ਸਾਲਾ ਅਮਨਪ੍ਰੀਤ ਵਜੋਂ ਹੋਈ ਹੈ, ਜੋ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ। ਜਾਣਕਾਰੀ ਅਨੁਸਾਰ ਅਮਨਪ੍ਰੀਤ ਸਿੰਘ ਪਠਾਨਕੋਟ ਤੋਂ ਅੰਮ੍ਰਿਤਸਰ ਵੱਲ ਆਪਣੀ ਬਾਈਕ ਤੇ ਵਾਪਸ ਆ ਰਿਹਾ ਸੀ। ਹਾਦਸੇ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਸਥਿਤੀ ਨੂੰ ਕਾਬੂ ਵਿੱਚ ਲਿਆ। ਜਾਂਚ ਅਧਿਕਾਰੀ ਨੇ ਕਿਹਾ ਕਿ ਦੋਸ਼ੀ ਖਿਲਾਫ ਕਾਨੂੰਨ ਮੁਤਾਬਕ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਹਾਦਸੇ ਤੋਂ ਬਾਅਦ ਮ੍ਰਿਤਕ ਦੇ ਪਰਿਵਾਰ ਵਿੱਚ ਸੋਗ ਦੀ ਲਹਿਰ ਹੈ ਅਤੇ ਉਹਨਾਂ ਨੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ।
ਹਾਂਜੀ, ਆਪਾਂ ਅੰਮ੍ਰਿਤਸਰ ਦੇ, ਉਹਦਾ ਪਿੱਛੇ ਆ ਸਾਡਾ ਕੋਟ ਗੋਬਿੰਦਪੁਰ ਆ।
ਤੇ ਇਹ ਕੌਣ ਸੀ ਜਿਹਨੇ ਡੈਥ ਹੋਈ?
ਮੇਰੇ ਹਸਬੈਂਡ ਸੀ।
ਕਿੰਨੀ ਉਮਰ ਹੋਈ?
36 ਸਾਲ।
ਇਹ ਕਿੱਥੋਂ ਆ ਰਹੇ, ਕੀ ਮਾਮਲਾ ਸਾਰਾ ਇਹ?
ਪਠਾਨਕੋਟ ਗਏ ਸੀ ਕੰਮ ਕਰਨ ਵਾਸਤੇ। ਨਹੀਂ, ਉਹ ਰੋਂਗ ਸਾਈਡ ਸੀਗਾ। ਮੰਗਿਆ ਸਾਨੂੰ ਇਨਸਾਫ ਚਾਹੀਦਾ, ਇਨਸਾਫ ਚਾਹੀਦਾ ਆ ਸਾਨੂੰ।
ਕੀ ਨਾਮ ਜੀ ਆਪਦਾ?
ਮੇਰਾ ਨਾਂ ਏਸੀ ਸੋਹਣ ਸਿੰਘ ਆ, ਥਾਣਾ ਕੱਥੂਨੰਗਲ। ਇਹ ਜੀ ਅੱਜ ਇੱਕ ਆਟੋ ਵਾਲੇ ਦਾ ਤੇ ਛੋਟਾ ਹਾਥੀ ਸੀ ਤੇ ਇੱਕ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ। ਮੋਟਰਸਾਈਕਲ ਜਿਹਦੀ ਡੈਥ ਹੋਈ ਆ, ਇਹਦਾ ਨਾਮ ਅਮਨਪ੍ਰੀਤ ਸਿੰਘ ਸਨ of Gurmukh Singh ਆ ਜੀ, ਹਾਲ ਵਾਸੀ ਅੰਮ੍ਰਿਤਸਰ ਆ, ਕੋਟ ਗੋਬਿੰਦਪੁਰ ਆ, ਕਪੂਰਥਲਾ, ਹਾਲ ਵਾਸੀ ਅੰਮ੍ਰਿਤਸਰ। ਟੱਕਰ ਇਹ ਛੋਟਾ ਹਾਥੀ ਇੱਕ ਰੋਂਗ ਸਾਈਡ ਆਉਣ ਡਿਆ ਸੀ, ਉਹਦੇ ਨਾਲ ਹੋਈ ਆ ਜੀ। ਕਾਰਵਾਈ ਪਰਚਾ ਦਰਜ ਕਰਤਾ ਕਰਨ ਰਹੇ ਆ ਜੀ, ਬਾਕੀ ਅਗਲੀ ਕਾਰਵਾਈ ਕਰਨੀ ਸ਼ੁਰੂ ਕਰ। ਇਹ ਇੱਕ ਹੀ ਆਪਣਾ ਮੋਟਰਸਾਈਕਲ ਤੇ ਆਉਣ ਡਿਆ ਸੀ ਕਿ ਇੱਕ ਕੰਪਨੀ 'ਚ ਕੰਮ ਕਰਦਾ ਕਿਸੇ 'ਚ, ਤੇ ਉਹ ਆ ਰਿਹਾ ਸੀ, ਉਹਦੀ ਡੈਥ ਹੋਈ।